ਕੀ ਸ਼ਰਾਬ ਕਰਕੇ ਤੁਹਾਡੇ ਘਰ ਦੇ ਵਿੱਚ ਹਿੰਸਾ ਰਹਿੰਦੀ ਹੈ? ਕੀ ਸ਼ਰਾਬ ਨੇ ਤੁਹਾਡੇ ਬੱਚਿਆਂ ਦੇ ਹਿੱਸੇ ਦੀ ਪੜ੍ਹਾਈ ਖੋਹ ਲਈ? ਤਾਂ ਘਬਰਾਓ ਨਾ, ਕਿਉਂਕਿ ਅੱਜ ਅਸੀਂ ਤੁਹਾਨੂੰ ਦਵਾਈ ਦੱਸਾਂਗੇ ਜੋ ਕਿ ਬਿਲਕੁਲ ਮੁਫਤ ਦੇ ਵਿੱਚ ਹੈ ਅਤੇ ਤੁਸੀਂ ਸ਼ਰਾਬ ਪੀਣ ਵਾਲੇ ਨੂੰ ਬਿਨਾਂ ਦੱਸੇ ਕਿਵੇਂ ਕਿਸੇ ਚੀਜ਼ ਦੇ ਵਿੱਚ ਦੇ ਸਕਦੇ ਹੋ ਕਿ ਉਹਦਾ ਸ਼ਰਾਬ ਤੋਂ ਮੋਹ ਹੀ ਭੰਗ ਹੋ ਜਾਵੇ। ਤਾਂ ਬਾਈ ਸਿਮਰਨਪ੍ਰੀਤ ਜੀ ਸਾਡੇ ਨਾਲ ਨੇ, ਆਯੁਰਵੇਦ ਦੇ ਵਿੱਚ ਇਹਨਾਂ ਨੇ ਦਵਾਈ ਕਿਵੇਂ ਕੱਢੀ, ਉਹ ਸਾਰੀ ਜਾਣਕਾਰੀ ਲੈਂਦੇ ਆ। ਵੀਰੇ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਬਾਈ, ਜਿਹੜੀ ਸ਼ਰਾਬ ਦਾਰੂ ਹੈ, ਬੜੇ ਘਰਾਂ ਨੂੰ ਉਜਾੜ ਦਿੱਤਾ ਇਹਨੇ।
ਬਿਲਕੁਲ, ਇਹ ਤਾਂ ਗੱਲ ਹੈ, ਸਪਸ਼ਟ ਹੈ ਜੀ ਵੀ ਇਹ ਕਾਫੀ ਕਹਿ ਲਈਏ ਵੀ ਸਮਾਜ ਦੀ ਉਹ ਜਦੋਂ ਤੱਕ ਤਾਂ ਇਹਨੂੰ ਇਹ ਸਹੀ ਹੱਥਾਂ 'ਚ ਸੀ ਤਾਂ ਠੀਕ ਸੀਗੀ, ਤੇ ਜਦੋਂ ਇਹ ਅਸੁਰਾਂ ਦੇ ਹੱਥਾਂ 'ਚ ਆਈ ਆ ਤੇ ਉਦੋਂ ਤੋਂ ਹੀ ਇਹਨੇ ਫਿਰ ਕਲੇ ਦਾ ਕੰਮ ਕਰਿਆ ਹੈ ਜੀ। ਇਹ ਗੱਲ ਹੈ।
ਤੁਹਾਡੇ ਕੋਲੇ ਕਾਫੀ ਲੋਕ ਦਵਾਈਆਂ ਲੈਣ ਆਉਂਦੇ ਨੇ, ਇਹ ਵੀ ਇੱਕ ਵੱਡਾ ਉਹਨਾਂ ਦਾ ਹਨਾ ਵਿਸ਼ਾ ਹੈ ਕਿ ਉਹਨਾਂ ਦੇ ਘਰ ਵਾਲੇ ਪਤੀ ਜਾਂ ਫਿਰ ਪਰਿਵਾਰ ਚੋਂ ਕੋਈ ਬਹੁਤ ਜ਼ਿਆਦਾ ਦਾਰੂ ਪੀਂਦੇ ਆ, ਤਾਂ ਕੀ ਸੁਜੈਸਟ ਕਰਦੇ ਹੋ ਤੁਸੀਂ?
ਇਹ ਜ਼ਿਆਦਾ ਦਾਰੂ ਪੀਣ ਵਾਲੇ ਲਈ ਤਾਂ ਫਿਰ ਛੱਡਣੀ ਬਿਹਤਰ ਹੈ ਜੀ, ਹਨਾ, ਵੀ ਇਸ ਤੋਂ ਪਹਿਲਾਂ ਕਿ ਵੀ ਘਰ ਦਾ ਜੇ ਆਪਦੇ ਮੰਨ ਲਓ ਕਈਆਂ ਦੇ ਸਰੀਰਾਂ ਦਾ ਨਹੀਂ ਤਾਂ ਕਮ ਸੇ ਕਮ ਘਰ ਦਾ ਤਾਂ ਨੁਕਸਾਨ, ਮਾਹੌਲ ਦਾ ਇੱਕ ਨੁਕਸਾਨ ਤਾਂ ਕਰਦੀ ਹੈ, ਇੱਕ ਬੱਚਿਆਂ ਦੀ ਪਰਵਰਿਸ਼ ਦਾ ਨੁਕਸਾਨ ਤਾਂ ਹੁੰਦਾ ਹੀ ਹੈ ਜੀ, ਹਨਾ। ਤੇ ਵੀ ਇਹਨੂੰ ਬੰਦ ਹੀ ਕਰਨਾ ਚਾਹੀਦਾ ਵੀ ਜਿਹੜੇ ਮਤਲਬ ਕਿ ਛਕਦੇ ਨੇ ਵੀ ਜ਼ਿਆਦਾ ਲੋੜ ਤੋਂ ਵਧੀਕ ਤੇ ਪੀ ਕੇ ਡਿੱਗਦੇ ਨੇ, ਤੇ ਉਹ ਇਸ ਤੋਂ ਪਹਿਲਾਂ ਕਿ ਫਿਰ ਗਾਂਹ ਹੀ ਨਿਕਲ ਜਾਣ ਤਾਂ ਸਮੇਂ ਸਿਰ ਛੱਡ ਦੇਣ ਤਾਂ ਬਿਹਤਰ ਹੈ।
ਕਿਵੇਂ, ਕਿਹੜੀ ਦਵਾਈ ਹੈ ਬਾਈ, ਕਿਵੇਂ ਤੁਸੀਂ ਤਿਆਰ ਕਰਦੇ ਹੋ?
ਇਹ ਦਵਾਈ ਸਾਡੇ ਉਸਤਾਦ ਜੀਆਂ ਨੂੰ ਦੱਸੀ ਸਾਡੇ ਟਾਹਲੀ ਸਾਹਿਬ ਵਾਲੇ ਸੰਤਾਂ ਜੀਆਂ ਨੇ, ਉਹਨਾਂ ਨੁਸਖਾ ਸਾਨੂੰ ਦੱਸਿਆ ਸੀਗਾ ਇਹ, ਤੇ ਇਹ ਆਪਾਂ ਬਿਲਕੁਲ ਫ੍ਰੀ ਦੇਈਦਾ ਹੈ ਜੀ। ਤੇ ਇਹਦੀਆਂ ਬੂੰਦਾਂ ਹੁੰਦੀਆਂ ਨੇ ਕੁਛ ਬਣਾਈ ਦੀਆਂ ਨੇ, ਤੇ ਉਹ ਤੁਸੀਂ ਕਿਸੇ ਵੀ ਖਾਣ ਦੇ ਪਦਾਰਥ 'ਚ ਪਾ ਕੇ ਤੁਸੀਂ ਦੇ ਸਕਦੇ ਹੋ। ਤੇ ਈਵਨ ਕਿ ਜੇ ਅਲਕੋਹਲ ਵੀ ਪੀਂਦੇ ਨੇ, ਅਲਕੋਹਲ ਦੇ ਵਿੱਚ ਪਾ ਕੇ ਵੀ ਦੇ ਸਕਦੇ ਹੋ ਇਹਨਾਂ ਨੂੰ। ਵੀ ਜਿਹੜੀ ਸ਼ਰਾਬ ਹੈ, ਸ਼ਰਾਬ ਦੇ ਵਿੱਚ ਪਾ ਕੇ ਵੀ ਇਹ ਦਿੱਤੀ ਜਾ ਸਕਦੀ ਆ। ਤੇ ਸਮਾਂ ਦਰ ਸਮਾਂ ਦਰ ਹਫ਼ਤੇ 10 ਦਿਨਾਂ ਦੇ ਵਿੱਚ ਇੱਦਾਂ ਕਈਆਂ ਨੂੰ 10 ਦਿਨ ਲੱਗ ਜਾਂਦੇ ਆ, ਕਈਆਂ ਨੂੰ ਹਫ਼ਤਾ ਲੱਗਦਾ, ਕਈਆਂ ਨੂੰ ਮਹੀਨਾ ਵੀ ਲੱਗ ਜਾਂਦਾ, ਪਰ ਹੋ ਜਾਂਦਾ ਵੀ ਚਲਦਿਆਂ ਚਲਦਿਆਂ ਬੰਦੇ ਦਾ ਮੂੰਹ ਮੁੜ ਜਾਂਦਾ ਜੀ।
ਮਤਲਬ ਇਹ ਦਵਾਈ ਦੇ ਨਾਲ ਉਹਦਾ ਦਾਰੂ ਤੋਂ ਮੋਹ ਭੰਗ ਹੋ ਜਾਂਦਾ ਨਾ, ਵੀ ਸ਼ਰਾਬ ਕੰਨੀ ਝਾਕਣ ਨੂੰ ਜੀ ਨਹੀਂ,
ਮਨ ਨਹੀਂ ਕਰਦਾ ਉਹਦਾ, ਉਹਨੂੰ ਕੀ ਕਹਿੰਦੇ ਆ ਉਹ, ਕਿਉਂਕਿ ਅਸਲ ਨੂੰ ਤਾਂ ਬੰਦਾ ਸਰੂਰ ਨੂੰ ਹੀ ਛਕਦਾ ਵੀ ਦਿਮਾਗ ਦੀਆਂ ਟੈਨਸ਼ਨਾਂ ਕਰਕੇ ਛਕਦਾ, ਬਹੁਤੇ ਸਿਰ ਘੁਮਾਉਣ ਨੂੰ ਛਕਦੇ ਨੇ, ਉਹ ਫਿਰ ਚੀਜ਼ 'ਤੇ ਕਾਬੂ ਪੈ ਜਾਂਦਾ ਹੈ ਜੀ, ਵੀ ਉਹ ਫਿਰ ਦੂਰ ਹੋ ਜਾਂਦਾ, ਇਹ ਹੋ ਜਾਂਦਾ ਹੈ ਜੀ ਉਹਦੇ ਨਾਲ।
ਬਈ ਕਾਰਨ ਕੀ ਕਿ ਤੁਸੀਂ ਇਹ ਦਵਾਈ ਫ੍ਰੀ ਚ ਦੇ ਰਹੇ ਹੋ?
ਇਹ ਬੜੇ ਸੰਤਾਂ ਦੇ ਬਚਨ ਸੀਗੇ, ਤੇ ਬਾਕੀ ਵੀ ਇਹੋ ਜਿਹੀਆਂ ਜਿਹੜੀਆਂ ਦਵਾਵਾਂ ਹੁੰਦੀਆਂ ਨੇ ਨਾ, ਜਾਂ ਜਿਵੇਂ ਕਈ ਇਸਤਰੀਆਂ ਦੇ ਗਰਭ ਧਾਰਨ ਦੀਆਂ ਬੱਚੇ ਵਾਸਤੇ ਵੀ ਹੁੰਦੀਆਂ ਨੇ ਨਾ, ਵੀ ਇਹੋ ਜਿਹੀਆਂ ਸਾਡੇ ਬੜੇ ਉਸਤਾਦ ਜੀ ਦੱਸਦੇ ਵੀ ਇਹ ਦਵਾਈਆਂ ਲੋਕ ਹਿੱਤ ਦੀ ਭਲਾਈ ਲਈ ਹੁੰਦੀਆਂ ਨੇ, ਤੇ ਵੀ ਇਹ ਸਾਨੂੰ ਐਂ ਹੀ ਦੇਣੀਆਂ ਚਾਹੀਦੀਆਂ ਨੇ, ਵੀ ਇਹਨਾਂ ਦਾ ਮੁੱਲ ਨਹੀਂ ਲੈਣਾ ਚਾਹੀਦਾ।
ਵੀ ਜਿਹੜੀ ਅਸਲੀ ਜਿਹੜੀ ਹੈਗੀ ਆ ਵਿੱਦਿਆ ਤਾਂ ਉਹ ਇੱਦਾਂ ਫਲਦੀ ਹੈ ਵੀ ਜਿਹੜਾ ਬੰਦਾ ਤੰਗ ਹੋਵੇ ਨਾ ਇਹ ਇਹੋ ਜਿਹੀਆਂ ਮਾੜੀਆਂ ਹਰਕਤਾਂ ਕਰਕੇ, ਜਿਵੇਂ ਕਿਸੇ ਸਰੀਰ 'ਚ ਉੱਦਾਂ ਕੋਈ ਤਰੀਕੇ ਨਾਲ ਸੱਟ ਲੱਗ ਗਈ, ਕੁਛ ਹੋ ਗਿਆ, ਚਲੋ ਅਗਲੇ ਕੋਲ ਮਾਇਆ, ਉਹ ਤੁਹਾਨੂੰ ਮਾਇਆ ਦੇ ਕੇ ਇਲਾਜ ਕਰਵਾ ਲੈਂਦਾ, ਉਹ ਗੱਲਾਂ ਹੋਰ ਨੇ। ਪਰ ਜਦੋਂ ਇੱਦਾਂ ਦਾ ਕੋਈ ਕਹਿੰਦੇ ਵੀ ਦਲਿੱਦਰ ਦੁੱਖ ਦਲਿੱਦਰ ਸਰੀਰ ਨੂੰ ਲੱਗਾ ਹੋਵੇ ਤਾਂ ਉਹ ਫਿਰ ਨਿਸ਼ਕਾਮ ਕਰਨਾ ਚਾਹੀਦਾ ਹੁੰਦਾ ਜੀ। ਖਾਸ ਮਤਲਬ ਕਿ ਸਾਰਾ ਤਾਂ ਨਹੀਂ, ਪਰ ਇਹ ਕੁਛ ਨੁਸਖੇ ਨੇ ਵੀ ਜਿਹੜੇ ਅਸੀਂ ਮਤਲਬ ਕਿ ਸਾਡੇ ਬਾਪ ਜੀ ਜਾਂ ਹੋਰ ਜਿਹੜੇ ਉਸਤਾਦ ਜੀ ਨੇ ਜਾਂ ਅਸੀਂ ਆ ਵੀ ਇਹ ਮਾਇਆ ਰਹਿਤ ਦੇਈਦੇ ਨੇ ਜੀ।
ਬਿਲਕੁਲ ਬਾਈ, ਤੁਹਾਡੇ ਕੋਲੇ ਉੱਥੇ ਕਲੀਨਿਕ ਦੇ ਵਿੱਚ ਬੀਬੀਆਂ ਹੁੰਦੀਆਂ ਨਾ, ਘਰੇਲੂ ਹਿੰਸਾ ਦੀਆਂ ਸ਼ਿਕਾਰ ਹੋਈਆਂ ਵੀ ਆਉਂਦੀਆਂ, ਕਿਸੇ ਦੇ ਸੱਟਾਂ ਲੱਗੀਆਂ ਹੁੰਦੀਆਂ, ਤਾਂ ਮਨ ਵਿੱਚ ਆਉਂਦਾ ਨਾ ਕਿ ਹਾਂ ਇਹਨਾਂ ਦਾ ਘਰ।
ਉਹ ਫਿਰ ਉਹ ਹਾਂ ਇਹੀ ਹੁੰਦਾ ਹੈ ਜੀ ਵੀ ਉਹ ਫਿਰ ਉੱਥੇ ਕੀ ਕਈ ਵਾਰ ਹੁਣ ਦੇਖੋ ਨਾ, ਪੈਸੇ ਤਾਂ ਮੈਂ ਉਹਦੇ ਕੋਲ ਵੀ ਲੈ ਸਕਦਾ ਨਾ, ਜਿਵੇਂ ਮੰਨ ਲਓ ਇਹ ਕੋਈ ਇੱਕ ਇੱਥੇ ਸ਼ਖਸ ਖੜਾ, ਉਹ ਕਹੇ ਜੀ ਮੈਂ ਦਾਰੂ ਛੱਡਣੀ, ਮੈਂ ਕਹਿੰਦਾ ਹਾਂ ਜੀ ਇੰਨੇ ਪੈਸੇ ਲੱਗੂਗੇ। ਹੁਣ ਉਹ ਤੀਜੇ ਥਾਈਂ ਤਾਂ ਦਵਾਈ ਜਾਣੀ ਹੁੰਦੀ ਆ, ਲੈਣ ਕੋਈ ਹੋਰ ਆਉਂਦਾ, ਦਾਰੂ ਕਿਸੇ ਨੇ ਛੱਡਣੀ ਆ, ਉਹ ਤਾਂ ਛੱਡਣੀ ਚਾਹੁੰਦਾ ਹੀ ਨਹੀਂਗਾ, ਹਨਾ? ਫਿਰ ਉੱਥੇ ਪੈਸੇ ਲੈਣ ਦਾ ਕੋਈ ਤੁਕ ਨਹੀਂ ਹੁੰਦਾ ਹੈਗਾ।
ਬਾਈ, ਇਸ ਦਵਾਈ ਦਾ ਸ਼ੱਕ ਤਾਂ ਨਹੀਂ ਪੈਂਦਾ ਪੀਣ ਵਾਲੇ ਨੂੰ ਕਿ ਕਿਤੇ ਉਹਦਾ ਕੋਈ ਟੇਸਟ ਆਵੇ, ਤੁਹਾਨੂੰ ਪਤਾ ਲੱਗ ਜਾਏ ਕਿ ਹਾਂ ਮੈਨੂੰ ਖਾਣੇ ਦੇ ਵਿੱਚ?
ਨਹੀਂ ਨਹੀਂ ਨਹੀਂ, ਨਾ ਨਾ ਨਾ, ਨਹੀਂ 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 ਨਹੀਂ, ਇੱਦਾਂ ਟੇਸਟ ਨਹੀਂ ਪੈਂਦਾ। ਹਾਂ, ਉੱਦਾਂ ਤੁਹਾਨੂੰ ਮਿਲਾਉਂਦਿਆਂ ਵੇਖ ਲਵੇ, ਉਹ ਗੱਲ ਹੋਰ ਹੈ ਵੀ ਜਾਂ ਤੁਸੀਂ ਦੱਸ ਦਿਓ ਵੀ ਇਹ ਛਡਾਉਣ ਵਾਲੀ ਆ ਤੇ ਫਿਰ ਭਾਵੇਂ ਵਹਿਮ ਕਰੇ ਤੇ, ਪਰ ਊਂ ਵੀ ਐ ਨਹੀਂ ਹੁੰਦਾ ਕੁਛ ਵੀ, ਹਾਂ ਵੀ ਸ਼ੱਕ ਨਹੀਂ ਪੈਂਦਾ।
ਕੋਈ ਸਾਈਡ ਇਫੈਕਟ ਇਹਦੇ?
ਨਹੀਂ, ਸਾਈਡ ਇਫੈਕਟ ਕੁਛ ਨਹੀਂ ਗਾ ਜੀ ਇਹਦਾ। ਇਹ ਪੁਰਾਣੀ ਇਹ ਤਕਨੀਕ ਹੈ, ਅੱਜ ਦੀ ਨਹੀਂ ਗੀ ਵੀ ਕੋਈ ਵੀ ਅੱਜ ਦੀ ਸਾਡੀ ਖੋਜੀ ਆ, ਵੀ ਇਹ ਪੁਰਾਣੀ ਚੱਲੀ ਆ ਰਹੀ ਆ ਤੇ ਸਾਨੂੰ ਮਿਲੀ ਆ ਇਹ ਵੱਡੇ ਬਾਬਿਆਂ ਦੇ ਕੋਲੋਂ ਇਹ ਖੁਰਾਕ ਵੀ ਇਸ ਤਰੀਕੇ ਨਾਲ ਦਿੱਤੀ ਜਾਵੇ ਤੇ ਵੀ ਬੰਦਾ ਦਾਰੂ ਤੋਂ ਥੋੜ੍ਹਾ ਕੁ ਗੁਰੇਜ਼ ਕਰ ਜਾਂਦਾ।
ਹੂੰ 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 ਹੂੰ
ਤੇ ਜੇ ਬਹੁਤ ਜ਼ਿਆਦਾ ਪੀਂਦਾ, ਬਹੁਤ ਜ਼ਿਆਦਾ ਪਿਆਕੜ ਹੈ, ਤਾਂ ਉਹ ਬਿਲਕੁਲ ਹੀ ਜਿਵੇਂ ਘੱਟ ਜਾਂਦਾ, ਵੀ ਜਿਵੇਂ ਬਿਲਕੁਲ ਥੱਲੇ ਆ ਜਾਂਦਾ, ਹੌਲੀ ਹੌਲੀ ਕਰਦਾ ਕਰਦਾ ਉਹ ਵੀ ਹੋ ਜਾਂਦਾ।
ਹੂੰ ਹੂੰ ਉਹ ਵੀ ਹੋ ਜਾਂਦਾ ਬਿਲਕੁਲ।
ਹਾਂਜੀ
ਅੱਜ ਦੇ ਦੌਰ 'ਚ ਦੇਖਦੇ ਹਾਂ ਕਿ ਦਾਰੂ ਨੇ ਜਿੱਥੇ ਘਰ ਪੱਟੇ ਹੋਏ ਆ, ਉੱਥੇ ਲੀਵਰ ਵੀ ਲੋਕਾਂ ਨੇ ਡੈੱਡ ਕੀਤੇ ਹੋਏ ਆ, ਹਨਾ?
ਹਾਂਜੀ, ਵੱਡਾ ਜਿਹੜਾ ਫੇਲੀਅਰ ਆ ਉਹ ਤਾਂ ਇਹੀ ਆ। ਹੁਣ ਇਹਦੇ ਬਾਬਤ ਵੀ ਕਈ ਗੱਲਾਂ ਨੇ ਹੁੰਦੀਆਂ ਨੇ ਐਲਕੋਹਲ ਦੀਆਂ ਵੀ, ਵੀ ਉਹਦੀ ਪ੍ਰੋਪਰਟੀ ਕਿਵੇਂ ਦੀ ਹੋਣੀ ਚਾਹੀਦੀ ਆ, ਕਿਵੇਂ ਦੀ ਸਹੀ ਹੁੰਦੀ, ਕਿਵੇਂ ਦੀ ਮਾੜੀ, ਇਹ ਫਿਰ ਵੱਖਰਾ ਵਿਸ਼ਾ ਚੱਲ ਜਾਂਦਾ ਹੈ ਨਾ, ਸੋਭਦਾ ਨਹੀਂ ਗਾ ਸਾਡੀ ਗੱਲ ਕਰਨੀ।
ਹੂੰ ਜੀ
ਅਤੇ ਹੈ ਮਾੜੀ ਹੋਈ ਚੀਜ਼ ਹੈ, ਮਤਲਬ ਕਿ ਜਿੱਦਾਂ ਆਪਾਂ ਇਹਨੂੰ ਪੀਂਦੇ ਹਾਂ, ਅਸਲ 'ਚ ਹੈ ਤਾਂ ਕਿਸੇ ਹੋਰ ਕੰਮ ਵਾਸਤੇ ਕੰਜ਼ਿਊਮ ਕੀਤੀ ਜਾਂਦੀ ਸੀ ਜਾਂ ਬਣਾਈ ਜਾਂਦੀ ਸੀਗੀ, ਕਿਉਂਕਿ ਆਪ ਇੱਕ ਤਰ੍ਹਾਂ ਦਾ ਪੋਇਜ਼ਨ ਹੁੰਦੀ ਹੈ ਅਤੇ ਇਹ ਦਵਾਵਾਂ ਦੇ ਵਿੱਚ ਜਾਂ ਕਿਸੇ ਖਾਸ ਤਰ੍ਹਾਂ ਦੀ ਧਾਤੂ ਨੂੰ ਮਾਰਨ ਦੇ ਕੰਮ ਆਉਂਦੀ ਹੁੰਦੀ ਸੀ ਇਹ।
ਹੂੰ ਹੂੰ ਹੂੰ
ਅਤੇ ਜੇ ਇਹਦਾ ਪ੍ਰਯੋਗ ਵੀ ਕੀਤਾ ਜਾਂਦਾ ਸੀ ਤਾਂ ਪੁਰਾਣੇ ਵੇਲਿਆਂ 'ਚ ਬੜੇ ਹਟਕੇ ਤਰੀਕੇ ਨਾਲ ਪ੍ਰਯੋਗ ਕੀਤਾ ਜਾਂਦਾ ਸੀ।
ਹੂੰ
ਪਰ ਜਿਹੜਾ ਹੁਣ ਆਪਾਂ ਰੋਜ਼ ਘਰਾਂ ਦੇ ਵਿੱਚ ਇਹ ਵੜ ਗਈ ਚੀਜ਼, ਅਤੇ ਖਾਸ ਕਰਕੇ ਜਿਹੜੀ ਹੁਣ ਆਪਾਂ ਠੇਕਿਆਂ 'ਤੇ ਖਰੀਦਦੇ ਹਾਂ, ਮਤਲਬ ਕਿ ਵੱਡੀਆਂ ਵੱਡੀਆਂ ਕੰਪਨੀਆਂ ਜ਼ਹਿਰ ਮਿਲਾ ਮਿਲਾ ਦੇਈ ਜਾ ਰਹੀਆਂ ਨੇ, ਹੈ ਨਾ ਜੀ, ਫੈਕਟਰੀਆਂ ਲੱਗੀਆਂ ਨੇ, ਉਹ ਤਾਂ ਸੁਧਾ ਜਿਵੇਂ ਮੌਤ ਦਾ ਘਰ ਹੈ ਜੀ।
ਹੂੰ ਹੂੰ ਮੌਤ ਦਾ ਘਰ ਆ, ਪਰ ਆਪਣੇ ਗੀਤ ਬੜੇ ਉਹਨਾਂ ਨੂੰ ਵੀ ਦਾਰੂ ਤਾਂ ਨਾਲ ਜੱਟ ਦੇ ਸੁਰਗਾਂ ਨੂੰ ਜਾਊਗੀ।
ਬੜਾ ਸੈਲੀਬ੍ਰੇਟ ਕਰਦੇ, ਇਹ ਨਹੀਂ ਦੇਖਦੇ ਵੀ ਕਿਸੇ ਦਾ ਘਰ ਪੱਟ ਰਹੀ ਹੈ ਦਾਰੂ।
ਬਸ ਇਹੀ ਹੈ। ਨਹੀਂ ਬਿਲਕੁਲ ਜੀ, ਇਹ ਕਿੰਨਾ ਕੁਛ ਹੈ ਜੀ, ਮਤਲਬ ਕਿ ਇਹ ਪਤਾ ਹੀ ਆ ਸਭ ਨੂੰ ਵੀ ਇਹ ਕੋਈ ਸਗਾਤ ਤਾਂ ਹੈ ਨਹੀਂ ਗੀ।
ਵੀ ਮੁਲਕ ਦੇ ਜਿਹੜਾ ਡਾਟਾ ਆਇਆ, ਘਰੇਲੂ ਹਿੰਸਾ ਦਾ ਸਭ ਤੋਂ ਵੱਡਾ ਕਾਰਨ ਹੀ ਦਾਰੂ ਨੂੰ ਮੰਨਿਆ ਗਿਆ ਕਿ ਦਾਰੂ ਪੀ ਕੇ ਘਰ 'ਚ ਹਿੰਸਾ ਹੁੰਦੀ ਹੈ, ਉਹਦਾ ਸ਼ਿਕਾਰ ਔਰਤ ਹੁੰਦੀ ਹੈ।
ਦਾਰੂ। ਬਿਲਕੁਲ ਬਿਲਕੁਲ ਬਿਲਕੁਲ, ਜ਼ਿਆਦਾਤਰ ਇਹੀ ਹੁੰਦਾ ਵੀ ਬੰਦਾ ਬਾਹਰ ਜ਼ੋਰ ਨਹੀਂ ਚੱਲਦਾ ਗਾ ਤੇ ਘਰੇ ਦਾਰੂ ਪੀ ਕੇ ਘਰਦਿਆਂ ਨੂੰ ਕੁੱਟਮਾਰ ਕਰਦੇ ਨੇ, ਹਨਾ ਜੀ।
ਹੂੰ ਹੂੰ ਹੂੰ
ਬਹੁਤ ਲੋਕ ਹੁੰਦੇ ਨੇ ਵੀ ਜ਼ਰੂਰੀ ਨਹੀਂ ਵੀ ਹੁਣ ਮੈਂ ਪਾਉ ਦਾਰੂ ਪੀਣ ਵਾਲੇ ਗੁੱਸਾ ਨਾ ਕਰਿਓ, ਭਾਊ ਕਹਿਣ ਵੀ ਸਾਡੀ ਲਾਈ ਜਾਂਦੇ ਆ। ਹਾਂ ਚਲੋ ਠੀਕ ਆ, ਕਈਆਂ ਨੂੰ ਢੰਗ ਤਰੀਕਾ ਹੁੰਦਾ, ਅਕਲ ਹੁੰਦੀ ਪੀਣ ਦੀ, ਹਨਾ। ਤੇ ਕਈ ਵਾਰ ਇਹ ਹੁਣ ਮੈਡੀਸਨ ਤੌਰ 'ਤੇ ਵੀ ਵਰਤੀ ਜਾਂਦੀ ਆ, ਹਨਾ, ਉਹ ਥੋੜ੍ਹਾ ਅਲੱਗ ਪ੍ਰੋਸਪੈਕਟਿਵ ਹੁੰਦਾ, ਪਰ ਜਿਹੜਾ ਹੁਣ ਬੋਤਲਾਂ ਮੂੰਹ ਹੀ ਡੱਕੀ ਜਾਣਾ ਸੀ, ਇਹ ਕੋਈ ਵਧੀਆ ਗੱਲ ਨਹੀਂ ਹੁੰਦੀ।
ਹੂੰ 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 ਇਹ ਸਿਆਣੀ।
ਬਾਕੀ ਬਾਣੀ ਇਸ ਗੱਲ ਦੀ ਜਿਹੜੀ ਗਵਾਹੀ ਨਹੀਂ ਭਰਦੀ, ਹਨਾ, ਵੀ ਆਪਾਂ ਨੂੰ ਇਹ ਕੰਮ ਨਹੀਂ ਕਰਨਾ ਚਾਹੀਦਾ।
ਹੂੰ ਬਹੁਤ ਬਹੁਤ ਸ਼ੁਕਰੀਆ ਬਾਈ, ਤੁਸੀਂ ਗੱਲਬਾਤ ਕੀਤੀ। ਵਾਹਿਗੁਰੂ ਜੀ ਕਾ ਖਾਲਸਾ।
ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸੋ ਬਾਈ ਨਾਲ ਗੱਲ ਕਰ ਰਹੇ ਸੀਗੇ, ਦਾਰੂ ਤੁਹਾਡੇ ਘਰ ਦੀ ਵੱਡੀ ਸਮੱਸਿਆ। ਸੋ ਇਹਨਾਂ ਨੇ ਇਹ ਐਲਾਨ ਵੀ ਕੀਤਾ ਤੇ ਲੰਮੇ ਸਮੇਂ ਤੋਂ ਸੇਵਾ ਵੀ ਕਰ ਰਹੇ ਕਿ ਸਾਡੇ ਕੋਲ ਦਵਾਈ ਲੈ ਜਾਓ, ਬਿਲਕੁਲ ਮੁਫਤ ਦੇ ਵਿੱਚ ਹੈ। ਦਾਰੂ ਪੀਣੀ ਬੰਦਾ ਛੱਡ ਦੇਵੇਗਾ ਤੇ ਦਾਰੂ ਜ਼ਰੂਰੀ ਨਹੀਂ ਕਿਸੇ ਨੂੰ ਦੱਸ ਕੇ ਦਿੱਤੀ ਜਾਵੇ, ਇਹ ਜਿਹੜੀ ਦਵਾਈ ਹੈ ਕਿਸੇ ਨੂੰ ਖਾਣ ਪੀਣ ਵਾਲੀ ਚੀਜ਼ 'ਚ ਦਿੱਤੀ ਜਾ ਸਕਦੀ ਹੈ ਤੇ ਉਹਦਾ ਮੋਹ ਭੰਗ ਦਾਰੂ ਤੋਂ ਹੋ ਜੂ, ਤੁਹਾਡਾ ਘਰ ਵਸੇ। ਸਾਡੀ ਵੀ ਇਹੀ ਕੋਸ਼ਿਸ਼ ਹੈ ਤਾਂ ਬਾਈ ਹੋਣੀ ਵੀ ਇਹੀ ਚਾਹੁੰਦੇ ਕਿ ਜੇ ਇਸ ਦਵਾਈ ਦੇ ਨਾਲ ਤੁਹਾਡਾ ਭਲਾ ਹੁੰਦਾ ਤਾਂ ਕਿਉਂ ਨਹੀਂ ਲੈ ਲੈਣੀ ਚਾਹੀਦੀ। ਆਪਣੇ ਸਹਿਯੋਗੀ ਰਾਹੁਲ ਸ਼ਰਮਾ ਦੇ ਨਾਲ ਕਰਨ ਸ਼ਰਮਾ, ਮਿੱਟੀ ਦੇ ਲਈ।